ਇਹ ਸਾਡੇ ਜਿਹੜੇ ਹੈਗੇ ਆ, ਕੀ ਨਾਮ ਹੈ, ਬਾਘਾ ਪੁਰਾਣਾ ਸ਼ਹਿਰ ਦੇ ਵਿੱਚ ਜਿਹੜਾ ਹੈਗਾ, ਉਹਦੇ ਤਹਿਤ ਅਸੀਂ ਇੱਥੇ ਆਏ ਹਾਂ, ਜਿੱਥੇ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ। ਨਾਲ SHO Bagha ਪੁਰਾਣਾ ਵੀ ਹੈ ਤੇ ਉਹਨਾਂ ਦੀ ਟੀਮ ਆਈ ਹੈ। ਅਸੀਂ ਤੇ ਚੈੱਕ ਕੀਤਾ ਗਿਆ ਤੇ ਇੱਥੇ ਬ੍ਰਾਂਡਿੰਗ ਘੀ, ਸਿਫਤੀ ਕੰਪਨੀ ਦਾ ਘੀ ਜਿਹੜਾ ਉਹ ਨਕਲੀ ਤਿਆਰ ਕਰਕੇ ਵੇਚਿਆ ਜਾ ਰਿਹਾ ਸੀਗਾ, ਜਿਹਦੇ ਤਹਿਤ ਉਹ ਡਾਲਡਾ ਪਲੱਸ ਰਿਫਾਈਨਡ, ਉਹਨਾਂ ਦੇ ਦੱਸਣ ਦੇ ਮੁਤਾਬਕ, ਕੀ ਨਾਮ ਹੈ, ਉਹਦੇ 'ਚ ਕੈਮੀਕਲ ਕੋਈ ਰਲਾਉਂਦੇ ਸੀ, ਜਿਹਦੇ ਤਹਿਤ ਉਹ ਤਿਆਰ ਕਰਦੇ ਸੀ ਤੇ ਉਹਨੂੰ ਪਿੰਡਾਂ 'ਚ ਵੇਚਦੇ ਸੀ।
ਸਰ, ਕਿਹੜੀ ਕਿਹੜੀ ਕੰਪਨੀ ਦਾ ਘਿਓ ਸੀ ਜਿਹੜਾ ਇੱਥੇ?
ਇਹ ਦੋ ਕੰਪਨੀਆਂ ਦੇ ਹਲੇ ਜ਼ਿਆਦਾਤਰ ਹੈਗੇ ਆ, ਇੱਕ ਰੁਦਰਾ ਤੇ ਇੱਕ ਸਿਫਤੀ ਜਿਹੜਾ ਹੈਗਾ ਉਹ ਘਿਓ ਵੇਚਦੇ ਆ।
ਸਰ, ਇਹ ਕਿੱਥੇ ਬਣ ਰਿਹਾ ਸੀਗਾ ਵੀ ਇਹ ਕਿਤੇ ਫੈਕਟਰੀ ਤੱਕ?
ਇਹ ਇੱਥੇ ਹੀ ਘਰੇ ਹੀ ਤਿਆਰ ਕਰਦੇ ਆ। ਇਹ ਕੀ ਕਰਦੇ ਆ ਕਿ ਡਾਲਡਾ ਤੇ ਰਿਫਾਈਨਡ ਜਿਹੜਾ ਹੈਗਾ, ਉਹਦੇ ਨਾਲ ਇੱਕ ਕੈਮੀਕਲ ਰਲਾ ਕੇ, ਇਹਨਾਂ ਦੇ ਦੱਸਣ ਦੇ ਮੁਤਾਬਕ ਉਹਦੇ ਤੋਂ ਤਿਆਰ ਕਰਦੇ ਆ।
ਸਰ ਹੁਣ
ਸਰ, ਦਿਨ ਤਿਉਹਾਰ ਦਾ ਟਾਈਮ ਹੈ, ਇਸ ਤਰ੍ਹਾਂ ਦੀਆਂ ਜ਼ਹਿਰ ਆ ਜਿਹੜੀਆਂ ਬਣਾਈ ਜਾ ਰਹੀ ਹੈ, ਜਵਾਕ ਜ਼ਿੰਦਗੀਆਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ।
ਬਿਲਕੁਲ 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 ਬਿਲਕੁਲ, ਇਹ ਤਾਂ ਹੈਗਾ ਹੀ ਹੈ ਜੀ, ਤਾਂ ਹੀ ਅਸੀਂ ਕਾਰਵਾਈ ਕੀਤੀ ਹੈ। ਇਹ ਬੰਦੇ ਵੀ ਮੇਰੇ ਖਿਆਲ ਪ੍ਰਵਾਸੀ ਹੈ, ਯੂਪੀ ਤੋਂ ਹੈਗੇ ਆ ਤੇ ਇੱਥੇ ਆ ਕੇ ਇਹ ਪਿੰਡਾਂ 'ਚ ਜਾ ਕੇ ਵੇਚਦੇ ਹੁੰਦੇ ਸੀਗੇ।
ਸਰ, ਹੁਣ ਸਿਹਤ ਵਿਭਾਗ ਦੀ ਟੀਮ ਵੀ ਪਹੁੰਚੀ ਤੁਸੀਂ?
ਉਹ ਟੀਮ ਆ ਗਈ, ਉਹ ਸੈਂਪਲ ਲੈ ਰਹੀ ਹੈ ਤੇ ਉਹ ਅੱਗੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੋਵੇਗੀ ਤੇ ਕਾਰਵਾਈ ਜੋ ਵੀ ਹੋਏਗੀ ਕਾਨੂੰਨੀ, ਉਹ ਕੀਤੀ ਜਾ ਰਹੀ ਹੈ।
ਸਰ, ਕਿੰਨੇ ਕ ਪੈਕਟ ਹੈ ਜਿਹੜੇ ਇਹ ਕਿੰਨੇ ਕੁ ਵਜ਼ਨ?
ਤਕਰੀਬਨ ਗਿਣਤੀ ਚੱਲ ਰਹੀ ਹੈ ਹਲੇ ਤੇ ਤਕਰੀਬਨ ਅਪਰੋਕਸੀਮੇਟਲੀ 200 ਪੈਕੇਟ ਦੇ ਕਰੀਬ ਜਿਹੜੇ ਡੱਬੇ ਆ 1-1 ਲੀਟਰ ਦੇ ਉਹ ਹੈਗੇ ਆ, 200 ਲੀਟਰ ਦੇ ਕਰੀਬ ਹੈਗਾ।
ਸਰ, ਕੋਈ ਕੈਮੀਕਲ ਵਗੈਰਾ ਵੀ ਕੋਈ ਅੰਦਰ ਪਿਆ ਸੀ ਜਿਹੜਾ?
ਹਾਂ, ਹੈਗਾ, ਕੈਮੀਕਲਸ ਵੀ ਹੈ, ਰਿਫਾਈਨਡ ਵੀ ਤੇ ਡਾਲਡਾ ਵੀ ਹੈਗਾ, ਉਹ ਤਿਆਰ ਕੀਤਾ ਗਿਆ ਤੇ ਜਿਹੜਾ ਤਿਆਰ ਕੀਤਾ ਹੋਇਆ ਘਿਓ ਆ, ਉਹਦੇ ਵੀ 200 ਡੱਬੇ ਦੇ ਕਰੀਬ ਬਰਾਮਦ ਹੋਏ।
ਸਰ, ਇਹ ਘਰਾਂ 'ਚ ਹੀ ਵੇਚਦੇ ਸੀ ਕਿ ਦੁਕਾਨ ਤੇ ਵੀ?
ਨਹੀਂ, ਇਹ ਪਿੰਡਾਂ 'ਚ ਜਾ ਜਾ ਕੇ ਵੇਚਦੇ ਸੀਗੇ ਤੇ ਘਰਾਂ 'ਚ ਵੀ ਵੇਚ ਲੈਂਦੇ ਸੀ, ਜਿਵੇਂ ਜੋ ਸੂਟੇਬਲ ਹੁੰਦਾ ਸੀ ਉਹ ਵੇਚ ਲੈਂਦੇ ਸੀ।
ਸਰ, ਇਹ ਵੀ ਦੇਖਿਆ ਜਾਂਦਾ ਜਿਹੜੇ ਘਿਓ ਦੇ ਟੀਨ ਵੀ ਪਏ ਆ ਜਿਹੜੇ ਕਾਫੀ ਹੱਥ ਦੇ ਵਿੱਚ ਜਿਹੜੇ ਪਏ ਆ, ਇਹ ਵੀ ਕੀ ਇੱਥੇ ਗਲਤੀ ਤਿਆਰ ਹੋ ਰਿਹਾ ਸੀਗਾ ਕਿ?
ਨਹੀਂ, ਟੀਨ ਤੋਂ ਹੀ ਤਿਆਰ ਕਰਦੇ ਸੀ ਨਾ। ਬਾਕੀ ਹਲੇ ਇਨਵੈਸਟੀਗੇਸ਼ਨ ਜਾਰੀ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਹੀ ਸਾਰੀਆਂ ਗੱਲਾਂ ਸਾਹਮਣੇ ਆਉਣਗੀਆਂ ਕਿ ਕੀ ਹੁੰਦਾ ਸੀ, ਕੀ ਨਹੀਂ ਹੁੰਦਾ ਸੀ ਸੈਕਟਰ।
ਸਰ, ਹੋਰ ਕੀ ਕਾਰਵਾਈ ਕੀਤੀ ਸਰ?
ਫਰਦਰ ਹਲੇ ਤਾਂ ਸੈਂਪਲ ਲੈ ਰਹੇ ਹਾਂ, ਉਸ ਤੋਂ ਬਾਅਦ ਜੋ ਕਾਰਵਾਈ ਬਣੇਗੀ ਉਹ ਕਰ ਰਹੇ ਹਾਂ।